ਥੋੜਾ ਦੱਸ ਦਿਓ ਤੁਸੀਂ ਇਸ ਜਿਹੜਾ ਕੀਤਾ ਗਿਆ ਪੁਲਿਸ ਵੱਲੋਂ,
ਜੋ ਦੇਖੋ, ਜੋ ਫੈਸਲੇ ਕੀਤੇ ਆ ਉਹ ਸਿੰਘ ਸਾਹਿਬ ਜੀ ਦਾ ਆ ਜਾਣਾ ਮੈਸੇਜ ਤੁਹਾਡੇ ਕੋਲੇ।
ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਚੇਤਨਾ ਮਰਦ ਨੂੰ ਰੋਕਣ ਵਾਸਤੇ।
ਉਹ ਸਾਰੇ ਤੁਹਾਡੇ ਕੋਲ ਆ ਜਾਣਾ ਜੀ। ਕੋਈ ਹੋਰ ਇਸ ਤੋਂ ਇਲਾਵਾ ਕੋਈ ਪੁੱਛਣਾ?
ਸਿੰਘ ਸਾਹਿਬ, ਉਸ ਪਰਿਵਾਰ ਨੂੰ ਵੀ ਵਿੱਚ ਬਿਠਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ।
ਪਰਿਵਾਰ ਆਇਆ, ਉਹ ਸਿੰਘ ਸਾਹਿਬ ਜੀ ਨੂੰ ਮਿਲਿਆ, ਗੱਲਬਾਤ ਹੋਈ ਉਹਨਾਂ ਦੀ ਤੇ ਉਹ ਪਰਿਵਾਰ ਦੱਸ ਸਕਦਾ ਜੀ।
ਸਿੰਘ ਸਾਹਿਬ, ਥੋੜਾ ਜਿਹਾ ਅਗਰ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ, ਅੰਮ੍ਰਿਤਪਾਲ ਦੀ ਮਾਤਾ ਨੂੰ, ਭੂਆ ਨੂੰ ਤੇ ਚਾਚੀ ਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕੀਤਾ ਔਰ ਪਹਿਲੀ ਵਾਰੀ ਹੋਇਆ ਕਿ ਲੇਡੀਜ਼ ਨੂੰ ਬਗੈਰ ਕਿਸੇ ਕਾਰਨ ਦੇ 751 ਦਾ ਪਰਚਾ ਦਰਜ ਕੀਤਾ ਗਿਆ।
ਮੈਂ ਕੱਲ ਵੀ ਕਿਹਾ, ਇਸ ਤੋਂ ਪਹਿਲਾਂ ਵੀ ਤੁਹਾਨੂੰ ਵੀ ਮੈਂ ਕਹਿ ਚੁੱਕਿਆ ਕਿ ਇਹ ਬਹੁਤ ਗਲਤ ਹੋਇਆ ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਇਹ ਮੰਦਭਾਗਾ ਹੈ।
ਪਰਸੋਂ ਮੁਹਾਲੀ 'ਚ ਵੀ ਜਿਹੜਾ ਇੱਕ ਪੇਪਰਾਂ 'ਚ ਕੜੇ ਉਤਾਰੇ ਗਏ ਜੀ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਣਾ।
ਮੈਂ ਸਮਝਦਾ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਵੈਸੇ ਤਾਂ 1947 ਤੋਂ ਹੀ ਸਾਡੇ ਨਾਲ ਤਾਂ ਧੱਕਾ ਹੁੰਦਾ ਆ ਰਿਹਾ ਤੇ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਇਸ ਕਿਸਮ ਦੇ ਬਣ ਰਹੇ ਹੈ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ, ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਹਾਸ਼ੀਏ ਦੇ ਉੱਤੇ ਧੱਕਿਆ ਜਾ ਰਿਹਾ, ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ। ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿਣਤੀਆਂ ਦੇ, ਉਹਨਾਂ ਨੂੰ ਵੀ ਜਿਹੜਾ ਉਹ ਰੌਂਦਿਆ ਜਾ ਰਿਹਾ। ਇਹ ਗੱਲਾਂ ਠੀਕ ਨਹੀਂ ਹੈ ਕੜੇ ਉਤਰਵਾਣੇ। ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ ਇਹ ਗਹਿਣੇ ਨਹੀਂ ਹੈ, ਇਹ ਸਾਡੇ ਧਾਰਮਿਕ ਚਿੰਨ੍ਹ ਹੈ ਤੇ ਇਹਨਾਂ ਨੂੰ ਉਤਰਵਾਉਣਾ ਜਿਹੜਾ ਹੈ ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੀ ਹੁਕਮ ਦੀ ਉਲੰਘਣਾ ਹੈ, ਇਹ ਨਹੀਂ ਹੋਣਾ ਚਾਹੀਦਾ। ਜਿਸ ਕਿਸੇ ਨੇ ਵੀ ਇਹ ਹਰਕਤ ਕੀਤੀ ਹੈ ਬਹੁਤ ਮੰਦਭਾਗੀ ਹੈ।
ਸਿੰਘ ਸਾਹਿਬ, ਹਾਈ ਕੋਰਟ ਨੇ ਵੀ ਕਿਹਾ ਕਿ ਕੌਮੀ ਇਨਸਾਫ ਮੋਰਚੇ ਦਾ ਵੀ ਕੁਝ ਕੀਤਾ ਜਾਵੇ, ਪੰਜਾਬ ਸਰਕਾਰ ਨੂੰ ਆਦੇਸ਼ ਦਿੱਤਾ ਜੀ।
ਪੰਜਾਬ ਸਰਕਾਰ ਨੂੰ ਵੈਸੇ ਹੀ ਕਰਨਾ ਚਾਹੀਦਾ ਹੈ, ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ। ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਆਵਾਜ਼ ਸੁਣਨੀ ਚਾਹੀਦੀ ਹੈ, ਪਰ ਪਤਾ ਨਹੀਂ ਕਿਉਂ ਸਰਕਾਰ ਸੁਣ ਨਹੀਂ ਰਹੀ ਹੈ। ਬਹੁਤ ਮੰਦਭਾਗਾ ਵਰਤਾਰਾ ਹੈ।
ਇਸ ਵਾਰੀ ਵਿਸਾਖੀ ਵੀ ਮਨਾਈ ਦਿੱਤੀ ਜਾ ਰਹੀ, ਸਿੱਖ ਪਰਿਵਾਰਾਂ ਨੂੰ ਜਿਹੜੇ ਉੱਥੇ ਦਮਦਮਾ ਸਾਹਿਬ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਰੋਕਿਆ ਗਿਆ ਜਿਹੜਾ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਪੁਰਬ ਹੈ ਉਹ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਹੈ। ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਖਾਲਸਾ ਸਾਜਨਾ ਦਿਵਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਧ ਤੋਂ ਵੱਧ ਗਿਣਤੀ 'ਚ ਸੰਗਤ ਪਹੁੰਚੇ, ਬਿਲਕੁਲ ਜਿਹੜਾ ਬੇਧੜਕ ਹੋ ਕੇ ਪਹੁੰਚੇ, ਨਿਡਰ ਹੋ ਕੇ ਪਹੁੰਚੇ, ਬੇਖੌਫ ਹੋ ਕੇ ਪਹੁੰਚੇ।
ਠੀਕ ਹੈ ਜੀ।
Thank you.
ਤੁਹਾਡੇ ਵੱਲੋਂ ਤਾਂ ਅਪੀਲ ਕੀਤੀ ਗਈ ਹੈ, ਪਰ ਜਿਨ੍ਹਾਂ ਨੂੰ ਜ਼ਬਰਦਸਤੀ ਨਜ਼ਰਬੰਦ ਕੀਤਾ ਜਾ ਰਿਹਾ।
ਉਹ ਮੰਦਭਾਗੀ ਗੱਲ ਹੈ, ਪਰ ਤਖਤ ਸ੍ਰੀ
ਥੋੜਾ ਦੱਸ ਦਿਓ ਤੁਸੀਂ ਇਸ ਜਿਹੜਾ ਕੀਤਾ ਗਿਆ ਪੁਲਿਸ ਵੱਲੋਂ,
ਜੋ ਦੇਖੋ, ਜੋ ਫੈਸਲੇ ਕੀਤੇ ਆ ਉਹ ਸਿੰਘ ਸਾਹਿਬ ਜੀ ਦਾ ਆ ਜਾਣਾ ਮੈਸੇਜ ਤੁਹਾਡੇ ਕੋਲੇ।
ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਚੇਤਨਾ ਮਰਦ ਨੂੰ ਰੋਕਣ ਵਾਸਤੇ।
ਉਹ ਸਾਰੇ ਤੁਹਾਡੇ ਕੋਲ ਆ ਜਾਣਾ ਜੀ। ਕੋਈ ਹੋਰ ਇਸ ਤੋਂ ਇਲਾਵਾ ਕੋਈ ਪੁੱਛਣਾ?
ਸਿੰਘ ਸਾਹਿਬ, ਉਸ ਪਰਿਵਾਰ ਨੂੰ ਵੀ ਵਿੱਚ ਬਿਠਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ।
ਪਰਿਵਾਰ ਆਇਆ, ਉਹ ਸਿੰਘ ਸਾਹਿਬ ਜੀ ਨੂੰ ਮਿਲਿਆ, ਗੱਲਬਾਤ ਹੋਈ ਉਹਨਾਂ ਦੀ ਤੇ ਉਹ ਪਰਿਵਾਰ ਦੱਸ ਸਕਦਾ ਜੀ।
ਸਿੰਘ ਸਾਹਿਬ, ਥੋੜਾ ਜਿਹਾ ਅਗਰ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ, ਅੰਮ੍ਰਿਤਪਾਲ ਦੀ ਮਾਤਾ ਨੂੰ, ਭੂਆ ਨੂੰ ਤੇ ਚਾਚੀ ਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕੀਤਾ ਔਰ ਪਹਿਲੀ ਵਾਰੀ ਹੋਇਆ ਕਿ ਲੇਡੀਜ਼ ਨੂੰ ਬਗੈਰ ਕਿਸੇ ਕਾਰਨ ਦੇ 751 ਦਾ ਪਰਚਾ ਦਰਜ ਕੀਤਾ ਗਿਆ।
ਮੈਂ ਕੱਲ ਵੀ ਕਿਹਾ, ਇਸ ਤੋਂ ਪਹਿਲਾਂ ਵੀ ਤੁਹਾਨੂੰ ਵੀ ਮੈਂ ਕਹਿ ਚੁੱਕਿਆ ਕਿ ਇਹ ਬਹੁਤ ਗਲਤ ਹੋਇਆ ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਇਹ ਮੰਦਭਾਗਾ ਹੈ।
ਪਰਸੋਂ ਮੁਹਾਲੀ 'ਚ ਵੀ ਜਿਹੜਾ ਇੱਕ ਪੇਪਰਾਂ 'ਚ ਕੜੇ ਉਤਾਰੇ ਗਏ ਜੀ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਣਾ?
ਮੈਂ ਸਮਝਦਾ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਵੈਸੇ ਤਾਂ 1947 ਤੋਂ ਹੀ ਸਾਡੇ ਨਾਲ ਤਾਂ ਧੱਕਾ ਹੁੰਦਾ ਆ ਰਿਹਾ ਹੈ ਤੇ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਇਸ ਕਿਸਮ ਦੇ ਬਣ ਰਹੇ ਹੈ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ, ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਹਾਸ਼ੀਏ ਦੇ ਉੱਤੇ ਧੱਕਿਆ ਜਾ ਰਿਹਾ ਹੈ। ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ। ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿਣਤੀਆਂ ਦੇ, ਉਹਨਾਂ ਨੂੰ ਵੀ ਜਿਹੜਾ ਉਹ ਰੌਂਦਿਆ ਜਾ ਰਿਹਾ। ਇਹ ਗੱਲਾਂ ਠੀਕ ਨਹੀਂ ਹੈ, ਕੜੇ ਉਤਰਵਾਣੇ। ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ, ਇਹ ਗਹਿਣੇ ਨਹੀਂ ਹੈ, ਇਹ ਸਾਡੇ ਧਾਰਮਿਕ ਚਿੰਨ੍ਹ ਹੈ ਤੇ ਇਹਨਾਂ ਨੂੰ ਉਤਰਵਾਉਣਾ ਜਿਹੜਾ ਹੈ, ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੀ ਹੁਕਮ ਦੀ ਉਲੰਘਣਾ ਹੈ, ਇਹ ਨਹੀਂ ਹੋਣਾ ਚਾਹੀਦਾ। ਜਿਸ ਕਿਸੇ ਨੇ ਵੀ ਇਹ ਹਰਕਤ ਕੀਤੀ ਹੈ, ਬਹੁਤ ਮੰਦਭਾਗੀ ਹੈ।
ਸਿੰਘ ਸਾਹਿਬ, ਹਾਈ ਕੋਰਟ ਨੇ ਵੀ ਕਿਹਾ ਕਿ ਕੌਮੀ ਇਨਸਾਫ ਮੋਰਚੇ ਦਾ ਵੀ ਕੁਝ ਕੀਤਾ ਜਾਵੇ, ਪੰਜਾਬ ਸਰਕਾਰ ਨੂੰ ਆਦੇਸ਼ ਦਿੱਤਾ ਜੀ।
ਪੰਜਾਬ ਸਰਕਾਰ ਨੂੰ ਵੈਸੇ ਹੀ ਕਰਨਾ ਚਾਹੀਦਾ ਹੈ, ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ। ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਆਵਾਜ਼ ਸੁਣਨੀ ਚਾਹੀਦੀ ਹੈ, ਪਰ ਪਤਾ ਨਹੀਂ ਕਿਉਂ ਸਰਕਾਰ ਸੁਣ ਨਹੀਂ ਰਹੀ ਹੈ। ਬਹੁਤ ਮੰਦਭਾਗਾ ਵਰਤਾਰਾ ਹੈ।
ਇਸ ਵਾਰੀ ਵਿਸਾਖੀ ਵੀ ਮਨਾਈ ਦਿੱਤੀ ਜਾ ਰਹੀ, ਸਿੱਖ ਪਰਿਵਾਰਾਂ ਨੂੰ ਜਿਹੜੇ ਉੱਥੇ ਦਮਦਮਾ ਸਾਹਿਬ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਰੋਕਿਆ ਗਿਆ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਪੁਰਬ ਹੈ, ਉਹ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਹੈ। ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਉਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਖਾਲਸਾ ਸਾਜਨਾ ਦਿਵਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਧ ਤੋਂ ਵੱਧ ਗਿਣਤੀ 'ਚ ਸੰਗਤ ਪਹੁੰਚੇ। ਬਿਲਕੁਲ ਜਿਹੜਾ ਬੇਧੜਕ ਹੋ ਕੇ ਪਹੁੰਚੇ, ਨਿਡਰ ਹੋ ਕੇ ਪਹੁੰਚੇ, ਬੇਖੌਫ ਹੋ ਕੇ ਪਹੁੰਚੇ।
ਠੀਕ ਹੈ ਜੀ।
Thank you.
ਤੁਹਾਡੇ ਵੱਲੋਂ ਤਾਂ ਅਪੀਲ ਕੀਤੀ ਗਈ ਹੈ, ਪਰ ਜਿਨ੍ਹਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ।
ਉਹ ਮੰਦਭਾਗੀ ਗੱਲ ਹੈ, ਪਰ ਤਖਤ ਸ੍ਰੀ ਦਮਦਮਾ ਸਾਹਿਬ ਤੇ।